ਅੱਜ ਅਸੀਂ ਨਵੇਂ ਸੈਸ਼ਨ ਦੀ ਸ਼ੁਰੂਆਤ ਜੀ ਕੀਤੀ ਹੈ 2025-26, ਤੇ ਉਸ ਸ਼ੁਰੂਆਤ ਦੇ ਕਰਨ ਦੇ ਲਈ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈਂਦੇ ਹੋਏ ਅਰਦਾਸ ਬੇਨਤੀ ਕੀਤੀ ਹੈ ਕਿ ਆਉਣ ਵਾਲੇ ਸਾਲ ਦੇ ਵਿੱਚ ਬੱਚੇ ਬਹੁਤ ਬਹੁਤ ਵਧੀਆ ਪੜ੍ਹਾਈ ਕਰਨ ਤੇ ਅੱਗੇ ਵਧਣ।
Khuaspur TV channel ਉੱਤੇ ਤੁਹਾਡਾ ਸਵਾਗਤ ਹੈ। ਅੱਜ ਸਰਕਾਰੀ ਪ੍ਰਾਇਮਰੀ smart school ਪਿੰਡ ਪਧਿਆਣਾ, ਬਲਾਕ ਆਦਮਪੁਰ ਵੱਲੋਂ school ਦੇ ਨਵੇਂ ਸੈਸ਼ਨ ਦੀ ਸ਼ੁਰੂਆਤ ਕੀਤੀ ਗਈ, ਜਿਸ ਦੇ ਸੰਬੰਧ ਵਿੱਚ school ਦੇ ਸਮੂਹ ਸਟਾਫ, ਸਮੂਹ ਨਗਰ ਨਿਵਾਸੀਆਂ, ਸਮੂਹ ਨਗਰ ਪੰਚਾਇਤ ਅਤੇ NRI ਵੀਰਾਂ ਭੈਣਾਂ ਦੇ ਸਹਿਯੋਗ ਨਾਲ ਗੁਰਦੁਆਰਾ ਬੋੜਾ ਖੂਹ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਗਏ। ਉਪਰੰਤ ਗੁਰੂ ਘਰ ਦੇ ਕੀਰਤਨੀ ਜਥੇ ਨੇ ਸ਼ਬਦ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਤੋਂ ਬਾਅਦ ਪਤਵੰਤੇ ਸੱਜਣਾ ਵੱਲੋਂ school ਵਿੱਚ ਅੱਵਲ ਆਉਣ ਵਾਲੇ ਪਹਿਲੀ ਤੋਂ ਪੰਜਵੀਂ ਤੱਕ ਦੇ ਵਿਦਿਆਰਥੀਆਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। Khuaspur TV ਨਾਲ ਗੱਲਬਾਤ ਕਰਦਿਆਂ ਮੁੱਖ ਅਧਿਆਪਕਾ ਸ਼੍ਰੀਮਤੀ ਕਮਲਦੀਪ ਕੌਰ ਨੇ ਆਖਿਆ ਕਿ ਮੈਂ ਪਿੰਡ ਦੇ ਲੋਕਾਂ ਅਤੇ NRI ਵੀਰਾਂ ਭੈਣਾਂ ਦਾ ਧੰਨਵਾਦ ਕਰਦੀ ਹਾਂ, ਜਿਹੜੇ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਕੇ school ਨੂੰ ਭੇਜਦੇ ਰਹਿੰਦੇ ਹਨ। ਪਿੰਡ ਦੇ ਲੋਕਾਂ ਅਤੇ NRI ਵੀਰਾਂ ਦੀ ਦੇਣ ਨੂੰ school ਦਾ ਸਟਾਫ ਕਦੇ ਵੀ ਭੁਲਾ ਨਹੀਂ ਸਕਦਾ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੁੱਜੇ NRI Shri ਦਿਲਦਾਰ ਸਿੰਘ ਨੇ school ਦੇ ਸਮੂਹ ਸਟਾਫ ਦੀ ਸ਼ਲਾਘਾ ਕੀਤੀ ਅਤੇ ਅੱਗੇ ਵੀ ਇਸੇ ਤਰ੍ਹਾਂ school ਨੂੰ ਆਪਣੀਆਂ ਸੇਵਾਵਾਂ ਪ੍ਰਦਾਨ ਕਰਨ ਲਈ ਬੇਨਤੀ ਕੀਤੀ। ਇਸ ਮੌਕੇ ਦੂਜੇ ਸਕੂਲਾਂ ਤੋਂ ਪੁੱਜੇ ਅਧਿਆਪਕ ਸਾਥੀਆਂ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ, ਜਿਸ ਵਿੱਚ ਉਹਨਾਂ ਵੱਲੋਂ ਸਰਕਾਰੀ ਸਕੂਲਾਂ ਦੇ ਨਾਲ-ਨਾਲ ਪੰਜਾਬ ਦੇ ਹੋਰ ਸਰਕਾਰੀ ਸੰਸਥਾਨਾਂ ਨੂੰ ਬਚਾਉਣ ਲਈ ਸਭ ਨੂੰ ਇਕਜੁੱਟ ਹੋ ਕੇ ਚੱਲਣ ਲਈ ਕਿਹਾ। ਇਸ ਮੌਕੇ school ਦੇ ਸਟਾਫ ਵੱਲੋਂ ਆਏ ਹੋਏ ਪਤਵੰਤੇ ਸੱਜਣਾ, ਅਧਿਆਪਕ ਸਾਥੀਆਂ ਅਤੇ ਨਗਰ ਪੰਚਾਇਤ ਨੂੰ ਸਨਮਾਨ ਚਿੰਨ੍ਹ ਭੇਂਟ ਕੀਤੇ ਗਏ। ਤੁਸੀਂ ਦੇਖ ਰਹੇ ਹੋ Khuaspur TV channel ਦੀ ਸਰਕਾਰੀ ਪ੍ਰਾਇਮਰੀ smart school ਪਿੰਡ ਪਧਿਆਣਾ ਤੋਂ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਤੁਸੀਂ ਸਾਡੇ ਚੈਨਲ Khuaspur TV ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ। ਤੁਹਾਨੂੰ ਸਾਡੇ ਚੈਨਲ ਉੱਤੇ ਹਮੇਸ਼ਾ ਜਾਣਕਾਰੀ ਭਰਪੂਰ ਖਬਰਾਂ ਹੀ ਦੇਖਣ ਨੂੰ ਮਿਲਣਗੀਆਂ। ਆਓ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀ ਪੂਰੀ ਖਬਰ। ਜੁੜੇ ਰਹੋ Khuaspur TV channel ਦੇ ਨਾਲ।
ਅੱਜ ਅਸੀਂ ਨਵੇਂ ਸੈਸ਼ਨ ਦੀ ਸ਼ੁਰੂਆਤ ਜੀ ਕੀਤੀ ਹੈ 2025-26, ਤੇ ਉਸ ਸ਼ੁਰੂਆਤ ਦੇ ਕਰਨ ਦੇ ਲਈ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈਂਦੇ ਹੋਏ ਅਰਦਾਸ ਬੇਨਤੀ ਕੀਤੀ ਹੈ ਕਿ ਆਉਣ ਵਾਲੇ ਸਾਲ ਦੇ ਵਿੱਚ ਬੱਚੇ ਬਹੁਤ ਬਹੁਤ ਵਧੀਆ ਪੜ੍ਹਾਈ ਕਰਨ ਤੇ ਅੱਗੇ ਵਧਣ। ਤੇ ਇਸ ਦੇ ਨਾਲ ਹੀ ਜਿਹੜਾ ਪਿਛਲੇ ਸੈਸ਼ਨ ਦੇ ਬੱਚੇ ਫਸਟ, ਸੈਕੰਡ, ਥਰਡ ਆਏ ਸੀ ਨਰਸਰੀ ਤੋਂ ਲੈ ਕੇ ਪੰਜਵੀਂ ਤੱਕ, ਸਾਰੇ ਬੱਚਿਆਂ ਦਾ ਇਨਾਮ ਵੰਡ ਸਮਾਰੋਹ ਹੋਇਆ ਜੀ। ਇਸ ਤੋਂ ਇਲਾਵਾ ਜਿਹੜਾ ਪਿੰਡ ਦੇ ਮੋਹਤਬਰ ਸੱਜਣ ਸੀ, NRI ਵੀਰ ਸੀ, ਸਾਡੇ ਦਿਲਦਾਰ ਸਿੰਘ ਜੀ ਤੇ ਪਿੰਡ ਦੀ ਪੰਚਾਇਤ ਮੈਂਬਰ, ਬਹੁਤ ਸਾਰੇ ਇਹੋ ਜਿਹੇ ਸਾਥੀ ਸੀ ਜਿਨ੍ਹਾਂ ਨੇ school ਦੀ ਬਿਲਡਿੰਗ ਨੂੰ ਇੰਪਰੂਵ ਕਰਨ ਦੇ ਲਈ ਬਹੁਤ ਆਪਣਾ ਯੋਗਦਾਨ ਪਾਇਆ। ਸੋ ਉਹਨਾਂ ਦਾ ਧੰਨਵਾਦ ਕਰਨ ਦੇ ਲਈ ਇਹ ਸਾਰਾ ਪਿੰਡ ਦੇ ਸੱਜਣਾਂ ਨੂੰ ਬੁਲਾਇਆ ਗਿਆ ਸੀ ਕਿ ਸਾਰੇ ਪਿੰਡ ਵਾਲਿਆਂ ਨੂੰ ਪਤਾ ਹੋਵੇ ਕਿ ਕਿਹਨਾਂ ਨੇ school ਦੇ ਲਈ ਕਿੰਨਾ ਯੋਗਦਾਨ ਪਾਇਆ ਤੇ ਉਸ ਜਿਹੜੀ ਇਕੱਤਰ ਹੋਈ ਰਾਸ਼ੀ ਦਾ ਕਿੱਥੇ ਵਰਤੋਂ ਹੋਈ ਹੈ। ਸੋ ਉਹ ਸਾਰਾ ਸਾਰਿਆਂ ਨੂੰ, ਪਿੰਡ ਵਾਸੀਆਂ ਨੂੰ ਦੱਸਣਾ ਸੀ ਜੀ। ਸੋ ਇਹ ਸਾਰਾ ਇਸ ਫੰਕਸ਼ਨ ਦਾ ਮੇਨ ਏਜੰਡਾ ਸੀ। ਸੋ ਆਸ ਕਰਦੇ ਹਾਂ ਕਿ ਬੱਚੇ ਕੁਝ ਖੱਟ ਕੇ ਗਏ ਹੋਣਗੇ ਜੀ। ਸੋ ਪਿੰਡ ਵਾਸੀਆਂ ਨੂੰ ਇੱਕ ਵਾਰੀ ਫੇਰ ਮੈਂ ਸਾਰਿਆਂ ਨੂੰ ਇਹੀ ਕਹਾਂਗੀ ਜੀ ਕਿ ਇਸੇ ਤਰ੍ਹਾਂ school ਦੇ ਨਾਲ ਜੁੜੇ ਰਹੋ ਤੇ school ਦੀ ਤਰੱਕੀਆਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹੋ। ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਪਹਿਲਾਂ ਤਾਂ ਬਹੁਤ ਖੁਸ਼ ਹਾਂ ਕਿ ਮੈਂ ਸਾਰੇ ਪਿੰਡ ਦੇ ਆਪਣੇ ਵਾਸੀ ਇਕੱਠੇ ਦੇਖ ਕੇ ਬਹੁਤ ਖੁਸ਼ ਹੋਇਆ ਹਾਂ। ਤੇ ਮੈਨੂੰ ਆਪਣੇ ਪਿੰਡ ਨਾਲ ਲਗਾਅ ਹੈਗਾ, ਹਾਲੇ ਕਿ ਮੈਂ ਆਪਣੇ ਪਿੰਡ 'ਚ ਬਹੁਤ ਘੱਟ ਰਿਹਾ ਤੇ school 'ਚ ਵੀ ਸਿਰਫ 2 ਮਹੀਨੇ ਪੜ੍ਹਿਆ ਹਾਂ। ਬਾਕੀ ਮੈਂ ਡਿਸਟ੍ਰਿਕਟ ਕਾਂਗੜੇ 'ਚ ਮੇਰਾ ਲਾਈਫ ਸਾਰਾ ਸਪੈਂਡ ਹੋਇਆ, ਜਿੱਥੇ ਕਿ ਕੋਈ ਸਰਦਾਰ ਨਹੀਂ ਸੀ, ਕੋਈ ਸਿੱਖ ਨਹੀਂ ਸੀਗਾ। ਪਰ ਮੈਂ ਆਪਣੇ ਵੀਰਾਂ ਨੂੰ ਸਾਰਿਆਂ ਨੂੰ ਕਹਾਂਗਾ ਕਿ ਨੰਬਰ ਪੰਜਾਬੀ ਨਾਲ ਜੁੜੇ ਰਹੋ ਤੇ ਨੰਬਰ 2 ਹੈਗਾ ਕਿ ਜੇ ਧੰਨਾ ਭਗਤ ਪੱਥਰ 'ਚੋਂ ਰੱਬ ਪਾ ਸਕਦਾ ਸੀ ਤੇ ਸਾਨੂੰ ਤਾਂ ਵਾਹਿਗੁਰੂ ਸਾਹਿਬ ਨੇ ਐਡਾ ਵੱਡਾ ਗੁਰੂ ਗ੍ਰੰਥ ਸਾਹਿਬ ਬਖਸ਼ਿਆ ਹੈ। ਤੇ ਪਲੀਜ਼ ਉਹਦੇ ਜ਼ਿਆਦਾ ਨਿਕਲਣ ਜਾਣ ਨਾਲ ਉਹ 'ਤੇ ਬਲੀਵ ਕਰਕੇ ਤੇ ਚੱਲੋ ਤੇ ਵਾਹਿਗੁਰੂ ਤੁਹਾਨੂੰ ਖੁਸ਼ੀਆਂ ਬਖਸ਼ੇਗਾ। ਤੇ ਇਸ ਆਪਣੇ school ਦੇ ਲਈ ਮੈਂ ਭੈਣ ਜੀ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨੀ ਐਫਰਟਸ ਪਾਏ ਨੇ। ਦੇਖੋ, ਪੈਸਾ ਦੇਣਾ ਕੋਈ ਬੜੀ ਗੱਲ ਨਹੀਂ ਹੈਗੀ, ਕੋਈ ਵੀ ਦੇ ਸਕਦਾ ਹੈਗਾ, ਪਰ ਉਹਦੀ ਸਹੀ ਵਰਤੋਂ ਕਰਨੀ ਜਿਹੜੀ ਹੈ, ਉਹਦੇ ਲਈ ਵੀ ਕੋਈ ਤੁਹਾਨੂੰ ਮੋਹਰੇ ਬੰਦਾ ਚਾਹੀਦਾ ਹੈਗਾ ਜਿਹੜਾ ਕਿ ਉਹਨੂੰ ਸਹੀ ਦਿਸ਼ਾ ਦੇ ਸਕੇ। ਤੇ ਇਨੀ ਭੈਣ ਜੀ ਹੁਣੀ ਬਹੁਤ ਐਫਰਟਸ ਪਾਏ ਤੇ ਪੈਨੀ ਪੈਨੀ ਇਨੀ school 'ਤੇ ਲਗਾਈ ਆ, ਤੇ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਬਾਕੀ ਤੁਹਾਡੇ ਸਾਰਿਆਂ ਵੀਰਾਂ ਦਾ ਜਿਹੜੇ ਕਿ ਸਾਡੇ ਪੰਜਾਬ ਦੇ ਬੱਚਿਆਂ ਨੂੰ ਉੱਪਰ ਚੱਕ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਸਭ ਤੋਂ ਵੱਡਾ ਆਪਣੇ ਗੁਰੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹਾਂ ਕਿ ਗੁਰੂ ਸਾਹਿਬਾਂ ਨੇ ਸਾਨੂੰ ਇਹਨਾਂ ਦੀ ਬਖਸ਼ ਕੀਤੀ ਹੈ, ਜਿਹਦੇ ਕਰਕੇ ਅਸੀਂ ਜ਼ਮੀਨ ਤੋਂ ਅਸਮਾਨ 'ਤੇ ਚੜ੍ਹ ਰਹੇ ਹਾਂ। ਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਕਿਰਪਾ ਕਰੇ ਵਾਹਿਗੁਰੂ, ਮੇਰਾ ਪਿੰਡ padhiana ਇੱਦਾਂ ਹੀ ਚੜ੍ਹਦੀਆਂ ਕਲਾਂ 'ਚ ਰਵੇ ਤੇ ਉਹਦੇ ਬੱਚੇ ਚੜ੍ਹ ਕੇ ਨਾਂ ਰੋਸ਼ਨ ਕਰਨ। ਬਹੁਤ ਬਹੁਤ ਧੰਨਵਾਦ ਤੁਹਾਡਾ। Thank you.